ਸਤਿ ਸ਼੍ਰੀ ਅਕਾਲ, ਮੈਂ ਪਰਵਿੰਦਰ ਸਿੰਘ, ਪੰਜਾਬ ਨਾਉ 'ਚ ਤੁਹਾਡਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਪਠਾਨਕੋਟ ਦੇ ਵਿੱਚ ਪੰਜਾਬ ਪੁਲਿਸ ਅਤੇ BSF ਦੇ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ। ਦੱਸ ਦਈਏ ਕਿ ਸਰਹੱਦੀ ਇਲਾਕਾ ਹੋਣ ਕਰਕੇ ਇੱਥੇ ਆਏ ਦਿਨ ਕੋਈ ਨਾ ਕੋਈ ਪੁਲਿਸ ਅਤੇ ਫੌਜ ਨੂੰ ਕੋਈ ਨਾ ਕੋਈ ਇਨਪੁਟ ਮਿਲਦਾ ਰਹਿੰਦਾ ਹੈ। ਇਸੇ ਤਹਿਤ ਪੁਲਿਸ ਅਤੇ ਫੌਜ ਦੇ ਅਧਿਕਾਰੀਆਂ ਨੇ ਇੱਕ ਸਾਂਝਾ ਆਪਰੇਸ਼ਨ ਚਲਾਇਆ, ਜਿਸ ਤਹਿਤ ਇਲਾਕੇ ਦੇ ਵਿੱਚ ਛਾਣਬੀਣ ਕੀਤੀ ਗਈ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਗਲਤ ਧੰਦਾ ਹੈ ਉਹ ਇੱਥੋਂ ਅੱਗੇ ਪੰਜਾਬ ਦੇ ਵਿੱਚ ਨਾ ਫੈਲ ਸਕੇ। ਤਾਂ ਇਹ ਤਸਵੀਰਾਂ ਪਠਾਨਕੋਟ ਦੀਆਂ ਨੇ। ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਨਾਲ ਅਕਸਰ ਇੱਥੇ ਅਲਰਟ ਦੇਖਿਆ ਜਾਂਦਾ ਹੈ। ਆਏ ਦਿਨ ਕੋਈ ਨਾ ਕੋਈ ਇਨਪੁਟ ਵੀ ਆਉਂਦੀ ਰਹਿੰਦੀ ਹੈ, ਜਿਸ ਦੇ ਚਲਦੇ ਪਠਾਨਕੋਟ ਪੁਲਿਸ ਹਰ ਮੌਕੇ ਪੱਬਾਂ ਭਾਰ ਰਹਿੰਦੀ ਹੈ ਅਤੇ ਪਠਾਨਕੋਟ ਪੁਲਿਸ ਵੱਲੋਂ BSF ਦੇ ਜਵਾਨਾਂ ਦੇ ਨਾਲ ਸਰਹੱਦ ਦੇ ਖੇਤਰ ਬਮਿਆਲ ਵਿਖੇ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਪੁਲਿਸ ਦੇ ਜਵਾਨ ਅਤੇ BSF ਦੇ ਜਵਾਨਾਂ ਨੇ ਇਲਾਕੇ ਦੇ ਨਾਲ-ਨਾਲ ਗੁਜਰਾਂ ਦੇ ਕੁੱਲ ਵੀ ਖੰਗਾਲੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਲੋਹੜੀ ਦਾ ਤਿਉਹਾਰ ਆ ਰਿਹਾ ਹੈ ਅਤੇ ਨਾਲ ਦੀ ਨਾਲ ਅੱਗੇ ਗਣਤੰਤਰ ਦਿਹਾੜਾ ਵੀ ਆ ਰਿਹਾ ਹੈ। ਇਸ ਦੇ ਚਲਦੇ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ, ਇਸ ਲਈ ਉਹਨਾਂ ਵੱਲੋਂ ਪਹਿਲਾਂ ਹੀ ਮੁਸਤੈਦੀ ਵਰਤੀ ਜਾ ਰਹੀ ਹੈ। ਕੀ ਕੁਝ ਕਿਹਾ ਪੁਲਿਸ ਅਧਿਕਾਰੀਆਂ ਨੇ, ਉਹ ਜ਼ਰੂਰ ਸੁਣਦੇ ਹਾਂ।
ਅੱਜ ਮਾਨਯੋਗ SSP ਸਾਹਿਬ ਪਠਾਨਕੋਟ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੈਕਟਰ ਬੰਬਿਆਲ ਦੇ ਵਿੱਚ ਬਾਰਡਰ ਏਰੀਆ ਦੇ ਨਾਲ ਲੱਗਦੇ ਸਾਰੇ ਡੇਰੇ ਚੈੱਕ ਕੀਤੇ ਜਾ ਰਹੇ ਨੇ ਔਰ ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰਕੇ ਪੁੱਛਗਿੱਛ ਕਰਕੇ ਭੇਜਿਆ ਜਾ ਰਿਹਾ। ਜੇ ਕਿਸੇ ਤੇ ਸ਼ੱਕ ਪੈਂਦਾ ਤੇ ਉਹਨੂੰ ਅਸੀਂ ਜ਼ਰੂਰ ਪਕੜਾਂਗੇ। ਇਸ ਕਰਕੇ ਬਾਰਡਰ ਦੇ ਏਰੀਏ ਦੇ ਵਿੱਚ ਬੰਬਿਆਲ ਸੈਕਟਰ ਦੇ ਵਿੱਚ BSF ਦੀ ਹੈਲਪ ਦੇ ਨਾਲ ਸਾਰੇ ਡੇਰੇ ਚੈੱਕ ਕੀਤੇ ਜਾ ਰਹੇ ਨੇ ਤਾਂ ਜੋ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਲੋਹੜੀ ਦਾ ਤਿਉਹਾਰ ਆ ਰਿਹਾ, ਉਹ 26 ਜਨਵਰੀ ਦੇ ਮੱਦੇਨਜ਼ਰ ਰੱਖਦੇ ਹੋਏ ਸਰਚ ਅਭਿਆਨ ਚਲਾਇਆ ਜਾ ਰਿਹਾ। ਪੈਟਰੋਲਿੰਗ ਕੀਤੀ ਜਾ ਰਹੀ ਹੈ, ਨਾਕੇ ਲਗਾਏ ਜਾ ਰਹੇ ਨੇ ਵੱਖ ਵੱਖ ਪਿੰਡਾਂ ਦੇ ਵਿੱਚ।
ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਪੰਜਾਬ ਦੇ ਵਿੱਚ ਆਏ ਦਿਨ ਵਾਰਦਾਤਾਂ ਹੋ ਰਹੀਆਂ ਨੇ। ਇਸੇ ਤਹਿਤ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਦੇ ਵਿੱਚ ਵਾਰਦਾਤ ਹੋਣ ਦੀ ਖਬਰ ਸਾਹਮਣੇ ਆਈ, ਜਿੱਥੇ ਇੱਕ Activa ਸਵਾਰ ਦੇ ਉੱਤੇ Innova ਗੱਡੀ ਦੀ ਭੰਨ ਤੋੜ ਕਰਨ ਦਾ ਦੋਸ਼ ਲੱਗਿਆ, ਯਾਨੀ ਕਿ ਹਮਲਾ ਕਰਨ ਦਾ ਦੋਸ਼ ਲੱਗਿਆ। ਇਹ ਮਾਮਲਾ ਅੰਮ੍ਰਿਤਸਰ ਦੇ ਕਸ਼ਮੀਰੀ ਐਵੀਨਿਊ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਸਕੂਟੀ ਸਵਾਰ ਯਾਨੀ ਕਿ Activa ਸਵਾਰ ਦੇ ਉੱਤੇ Innova ਕਾਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਥਿਤ ਤੌਰ ਤੇ ਪੀੜਤ ਵਿਅਕਤੀ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਤਹਿਤ ਇਹ ਵਿਅਕਤੀ ਵੱਲੋਂ ਕੀਤਾ ਗਿਆ। ਦੂਜੀ ਧਿਰ ਵੱਲੋਂ ਹਮਲਾ ਕਰਨ ਤੋਂ ਬਾਅਦ ਵਿਦੇਸ਼ੀ ਨੰਬਰ ਤੋਂ ਧਮਕੀਆਂ ਵੀ ਦਵਾਈਆਂ ਜਾ ਰਹੀਆਂ ਨੇ, ਇਹ ਵੀ ਪੀੜਤ ਵਿਅਕਤੀ ਨੇ ਦੋਸ਼ ਲਗਾਇਆ। ਤਾਂ ਉਧਰ ਮਾਮਲਾ ਪੁਲਿਸ ਦੇ ਧਿਆਨ ਵਿੱਚ ਵੀ ਆ ਚੁੱਕਿਆ ਹੈ। ਪੁਲਿਸ ਨੇ ਦਰਖਾਸਤ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਦਰਖਾਸਤ ਦੇ ਵਿੱਚ ਪੀੜਤ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਬਾਹਰ ਖੜੀ ਕਾਰ ਕਿਸੇ ਵਿਅਕਤੀ ਵੱਲੋਂ ਤੋੜੀ ਗਈ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ, ਜਿਸ ਦੀ CCTV video ਵੀ ਸਾਹਮਣੇ ਆਈ ਹੈ। ਤੇ ਫਿਲਹਾਲ ਪੁਲਿਸ CCTV video ਦੇ ਆਧਾਰ ਤੇ ਸਾਰੇ ਮਾਮਲੇ ਦੀ ਪੜਤਾਲ ਕਰ ਰਹੀ ਹੈ। ਪੜਤਾਲ ਤੋਂ ਬਾਅਦ ਬਣਦੀ ਕਾਰਵਾਈ ਦਾ ਭਰੋਸਾ ਵੀ ਦਿੱਤਾ ਜਾ ਰਿਹਾ ਹੈ। ਕੀ ਕਹਿਣਾ ਪੀੜਤ ਦਾ ਅਤੇ ਪੁਲਿਸ ਅਧਿਕਾਰੀਆਂ ਦਾ, ਉਹ ਜ਼ਰੂਰ ਸੁਣਦੇ ਹਾਂ।
12058509056।
ਠੀਕ।
ਇਸ
ਆਪਣਾ ਨਾਮ ਦੱਸੋ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਸਾਰੀ ਹੋਈ?
ਸਰ, ਮੇਰਾ ਨਾਮ ਰਾਘਵ ਮਹਾਜਨ ਹੈ। ਮੈਂ ਸਰ ਦਿੱਲੀ ਦਾ ਰਹਿਣ ਵਾਲਾ ਹਾਂ ਅਤੇ ਮੇਰੀ ਮਦਰ ਇੱਥੇ ਰਹਿੰਦੇ ਨੇ ਅਤੇ ਮੈਂ ਦਿੱਲੀ ਅਤੇ ਅੰਮ੍ਰਿਤਸਰ ਆਉਂਦਾ ਜਾਂਦਾ ਰਹਿੰਦਾ। ਮੇਰਾ ਕੰਮ ਇੱਥੇ ਵੀ ਹੈ ਅਤੇ ਦਿੱਲੀ ਵੀ ਹੈਗਾ। ਸਰ, ਕੱਲ੍ਹ ਮੇਰੀ ਦੁਕਾਨ ਹੈਗੀ ਹੈ 108 ਸਿਟੀ ਸੈਂਟਰ। ਮੈਂ ਉੱਥੇ ਗਿਆ, ਮੇਰਾ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਅਤੇ ਅਸੀਂ ਜਿਹੜਾ ਸਮਾਨ ਉੱਤੇ ਪਿਆ ਦਾ ਸੀ ਉਹ ਆਪਣਾ ਗੋਡਾਊਨ 'ਚ ਭੇਜਣਾ ਸੀ ਅਤੇ ਉਹਦੇ ਲਈ ਮੇਰੀ ਲੇਬਰ ਆਈ ਅਤੇ ਟਰੱਕ ਵਾਲੀ ਗੱਡੀ ਆਈ। ਉਸ ਤੋਂ ਬਾਅਦ ਸਰ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਅਮਿਤ ਮਹਾਜਨ ਉਰਫ ਕਿੱਕੀ, ਰਘੂ ਮਹਾਜਨ ਉਰਫ ਸੁਮਿਤ, ਇਹਨਾਂ ਨੇ ਸਰ ਮੇਰੀ ਲੇਬਰ ਨੂੰ ਡਰਾਇਆ ਧਮਕਾਇਆ ਕਿ ਤੁਸੀਂ ਸਮਾਨ ਲੋਡ ਕਰਕੇ ਵਿਖਾਓ, ਬਲਕਿ ਇਹਨਾਂ ਦਾ ਕੁਛ ਲੈਣਾ ਦੇਣਾ ਹੈਗਾ ਨਹੀਂ ਹੈ। ਉਸ ਤੋਂ ਬਾਅਦ ਸਰ ਇਹਨਾਂ ਨੇ ਮੇਰੇ ਨਾਲ ਹੱਥਾਪਾਈ ਕੀਤੀ। ਮੈਨੂੰ ਮੇਰੀ ਗਰਦਨ 'ਤੇ ਇਹਨਾਂ ਨੇ ਕੱਚ ਦੀ ਬੋਤਲ ਤੋੜ ਕੇ ਗਰਦਨ 'ਤੇ ਵੀ ਲਾਈ। ਉਸ ਤੋਂ ਬਾਅਦ ਸਰ ਮੈਂ 112 ਨੰਬਰ 'ਤੇ ਕਾਲ ਕੀਤੀ ਅਤੇ ਪੁਲਿਸ ਆਈ ਅਤੇ ਉਹ ਸਾਨੂੰ ਬੱਸ ਸਟੈਂਡ ਥਾਣੇ 'ਤੇ ਲੈ ਕੇ ਗਈ। ਜਦੋਂ ਅਸੀਂ ਬੱਸ ਸਟੈਂਡ ਥਾਣੇ 'ਤੇ ਗਏ, ਉਹਨਾਂ ਨੇ ਮੇਰੀ ਡਾਟ ਕੱਟੀ ਅਤੇ ਮੈਂ ਸਿਵਲ ਹਸਪਤਾਲ ਜਾ ਕੇ ਆਪਣਾ ਮੈਡੀਕਲ ਕਰਵਾ ਕੇ ਘਰ ਆ ਕੇ ਖਾਣਾ ਖਾ ਕੇ ਸੋ ਗਿਆ। ਸਰ, 2:39 पे मेरे को एक कॉल आता है मेरे चौकीदार का कि तीन जाने आए हैं वाइट कलर की Activa पे और वो मेरा गाड़ी का शीशा तोड़ के चले गए हैं। मैं उसी वक्त सर 2:42 पे मैंने 112 नंबर पे कॉल की, PCR आई, उनके सामने चौकीदार की गवाही करवाई, मौका दिखाया कि इन लोग सुबह जब देखा तो सुबह जाके हमारे को ये पता लगा कि एक वाइट Activa पे तीन लोग थे, जिसके अंदर एक बंदा था जिसका नाम है रघु महाजन उर्फ सुमित और उसके साथ दो अनपछाते लोग थे। और पता करने पे हमें ये पता लगा कि इसके साथ दो लड़के और होते हैं जो इसके साथ पूरा दिन होते हैं, वो इसके साथ आए और उन्होंने गाड़ी का शीशा तोड़ा। सुबह 12-1 बजे के पास मेरे को यूएस से थ्रेट कॉल आती है कि तुम्हें ट्रेलर मिल गया है, अभी तो बस ट्रेलर मिला है, अब आगे आके हम तुम्हारे को मार ही देंगे, गोलियों से उड़ा देंगे। सर, मेरे को सीपी साहब से यही दरख्वास्त है कि हमारे अगर घर के बाहर आके ये लोग गाड़ी पे हमला कर सकते हैं तो ये घर के अंदर भी आ सकते हैं। इसके ऊपर सख्त से सख्त कार्रवाई हो। सर, गुरमीत सिंह मजीठा रोड थाने में उनको हमने 3, 3:30 या 4 बजे के आसपास इनको हमने दरख्वास्त दी थी सुबह। इन्होंने, अभी मैं सुबह थाने में गया भी था, इन्होंने बोला था कि हम आते हैं, अभी तक हमारे तरफ कोई आया नहीं है, ना कोई मौका देखने आया है, ना कोई कुछ देखने आया है, ना कोई सीसीटीवी देखने आया है। ये सर बहुत क्लियर हो रहा है। सर, मैं दिल्ली रहता हूँ, मोस्टली मैं दिल्ली रहता हूँ और मेरे को यही डर है कि सर मेरी मदर अकेली रहती है, तो अगर ये मेरे ऊपर हमला नहीं है, मेरी मदर के ऊपर हमला किया गया है। ये इधर कोई वुमेन सेफ ही नहीं है अमृतसर में।
ये किसकी ओर से दी गई है?
सर, सोना महाजन के नाम से दी गई है।
तो अभी आप किस तरीके के इंसाफ की मांग करते हैं?
सर, हम यही इंसाफ मांगते हैं कि इनको जल्दी से जल्दी पकड़ा जाए, लड़के सामने हैं। ऐसा तो ये कोई वो चीज़ नहीं है कि मेरे को शाम को 7 बजे लड़ाई होती है और रात को 2:45 बजे या 2:30 बजे हमारी गाड़ी को ईंटों से शीशे तोड़ दिए जाते हैं।
ईंटों से।
जो बस स्टैंड में कंप्लेंट दी पुलिस चौकी वो अलग है और यहाँ पर जो कंप्लेंट दी वो अलग है।
हाँ जी सर, वो बिल्कुल अलग है। उधर सर मेरी डांट कटी थी, उसके बाद मैंने अपना मुलाजा करवाया था।
जी।
उसके बाद सर मेरी रिपोर्ट आज शाम तक उन्होंने बोला था कलेक्ट करने को।
जी।
हाँ जी, और उसके बाद उन्होंने ये बोला था कि हम आपको सुबह फ़ोन करेंगे।
ਇਹ ਇੱਕੋ ਦਿਨ ਦੇ ਵਿੱਚ ਦੋ ਵਾਰਦਾਤਾਂ ਹੋਈਆਂ ਜੀ?
सर, ये आप समझ लो ये 12 घंटे, 12 भी नहीं सर, 8-9 घंटे के बीच में दो वारदातें हुई हैं। और उसके बाद अगर आप ये थ्रेट कॉल भी इंक्लूड करो तो सर एक दिन के अंदर तीन वारदातें हो चुकी हैं।
मैं सोना महाजन बोल रही हूँ।
ਹਾਂਜੀ।
ਬਸ ਇਹੀ ਹੈ ਕਿ ਇਹ ਥ੍ਰੈਟ ਵਗੈਰਾ ਜਿਹੜਾ ਦੇ ਰਹੇ ਆ, ਨਾ ਦੇਣ। ਜਿਸ ਤਰ੍ਹਾਂ ਸ਼ੀਸ਼ੇ ਰਾਤੀ ਮਤਲਬ ਤੋੜ ਕੇ ਗਏ ਆ, ਅੰਦਰ ਵੀ ਆ ਕੇ ਕੁਝ ਵੀ ਕਰ ਸਕਦੇ ਆ।
ਤੁਸੀਂ ਇਕੱਲੇ ਹੁੰਦੇ ਘਰ 'ਚ?
ਮੈਂ ਇਕੱਲੀ ਵੀ ਹੁੰਦੀ ਹਾਂ, ਬੇਟਾ ਵੀ ਹੁੰਦਾ ਵੈ, ਬੱਚਿਆਂ ਨੇ ਆਉਣਾ ਜਾਣਾ ਵੀ ਹੁੰਦਾ ਵੈ ਅਤੇ ਇਹਦੇ ਸੇਫਟੀ ਦਾ ਤਾਂ ਕੋਈ ਨਾਮੋ ਨਿਸ਼ਾਨ ਨਹੀਂ ਰਿਹਾ। ईंटों से मतलब किया गया है सारा कुछ। बच्चे की लड़ाई हुई है तो उसी रात एक सुमित लड़का और बाकी ऊपर की फैमिली जो हमारे साथ
अमित महाजन और महेश महाजन।
तो उनके कहने पे सब कुछ हो रहा है जो भी है।
ਤੇ ਪੁਲਿਸ ਨੇ ਦੇਖੋ ਕਾਰਵਾਈ ਕੀਤੀ?
जी।
सर, हमें तो यही डर लगता है कि मेरी मदर अकेली है या मैं, अगर मेरे फादर की डेथ 2 साल पहले हो चुकी थी, हम दोनों में एक दूसरे के अलावा तो कोई और है नहीं है।
तो मैं तो कि किसी दिन
अगर हम में से ही किसी को कुछ हो जाता है, ये खून तो सफ़ेद हो ही चुके हैं।
तो मैं गाड़ी में जाती हूँ तो गाड़ी में जाती हूँ, कोई भी हम पे अटैक कर दे या ये लोग मतलब अटैक कर दें तो फिर इनको पकड़ा जाए जल्दी।
अगर ये घर के बाहर आके अटैक कर सकते हैं, इतनी बड़ी ईंट मार सकते हैं, तो घर के बाहर से अंदर भी ईंटें मार सकते हैं। इन्होंने गोलियां भी मारने की धमकी दी है हमें।
ठीक है।
ਪੁਲਿਸ ਨੇ ਦੇਖੋ ਕਾਰਵਾਈ ਕੀਤੀ ਹੈ?
सर, अभी तक कुछ भी नहीं हुआ, मैं कॉल पे कॉल कर रहा हूँ।
ਹਾਂਜੀ, ਇਹ ਸਾਡੇ ਕੋਲ ਕੱਲ੍ਹ ਕੰਪਲੇਂਟ ਆਈ ਸੋਨਾ ਮਹਾਜਨ ਕੋ, ਇਹਨਾਂ ਦੀ ਕੋਈ ਗੱਡੀ ਹੈ ਇਨੋਵਾ, ਇਹ ਕੋਈ ਉਹਦਾ ਪਿਛਲਾ ਸ਼ੀਸ਼ਾ ਕੋਈ ਉਹਨਾਂ ਨੇ ਤੋੜਿਆ ਆ। ਇਹਦੇ ਵਿੱਚ ਇੱਕ ਇਹਨਾਂ ਨੂੰ ਸ਼ੱਕ ਆ ਕਿਸੇ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ। ਅਸੀਂ ਬਾਕੀ ਵੈਰੀਫਾਈ ਕਰ ਰਹੇ ਹਾਂ, ਜੋ ਵੀ ਹੋਊਗਾ ਇਹਦੇ ਵਿੱਚ ਕਲੀਅਰ ਹੋ ਜਾਏਗਾ ਜੀ।
ਸਰ, ਉਹਨਾਂ ਦੇ ਵੱਲੋਂ ਦੋ ਬੰਦੇ ਨਾਂ ਲਿੱਤੇ ਜਾ ਰਹੇ, ਰਘੂ ਮਹਾਜਨ, ਸੁਮਿਤ ਮਹਾਜਨ।
ਕਿਹੜੇ ਕਿਹੜੇ ਨਾਲ?
ਹਾਂਜੀ, ਉਹਨਾਂ ਨੇ ਨਾਂ ਤੇ ਲਏ ਆ, ਪਰ ਇਹਦੇ ਵਿੱਚ ਹੁਣ ਵੈਰੀਫਾਈ ਕਰਾਂਗੇ ਨਾ ਪਹਿਲਾਂ ਵੀ ਕਿਹੜੇ ਸਹੀ ਹੈ ਜਾਂ ਬੰਦੇ ਉਹ ਹੀ ਆ ਜਾਂ ਹੋਰ ਕੋਈ ਹੈ।
ਕਿਹੜੇ ਕਿਹੜੇ ਸਰ ਨਾਮ ਉਹਨਾਂ ਨੇ ਦੱਸੇ?
जी।
ਨਹੀਂ, ਇਸ ਦੇ ਵਿੱਚ ਨਾ ਆਪਾਂ ਨਹੀਂ ਅਜੇ ਡਿਸਕਲੋਜ਼ ਕਰ ਸਕਦੇ, ਪਹਿਲਾਂ ਆਪਾਂ ਵੈਰੀਫਾਈ ਤਾਂ ਕਰਾਂਗੇ ਨਾ ਜੀ ਪਹਿਲਾਂ।
जी। जी।
ਸਰ, ਇਸ ਦੀ ਕੋਈ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ?
ਹਾਂਜੀ, ਆਈ ਹੈ, ਉਹ ਵੀ ਬਾਕੀ ਅਸੀਂ ਹੋਰ ਵੀ ਕਢਵਾ ਰਹੇ ਹਾਂ।
ਤਾਂ ਪੰਜਾਬ ਦੇ ਵਿੱਚ ਜਿੱਥੇ ਨਿੱਤ ਦਿਨ ਵਾਰਦਾਤਾਂ ਹੋ ਰਹੀਆਂ ਨੇ, ਇਸੇ ਤਹਿਤ ਚੋਰੀ ਅਤੇ ਠੱਗੀ ਦੇ ਮਾਮਲੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ। ਇੱਕ ਮਾਮਲਾ ਸਾਹਮਣੇ ਆਇਆ ਬਟਾਲਾ ਤੋਂ, ਜਿੱਥੇ ਕਥਿਤ ਤੌਰ ਤੇ ਕੁਝ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਉੱਤੇ ਦੋਸ਼ ਹੈ ਕਿ ਉਹਨਾਂ ਨੇ ATM ਕੱਟਣ ਦੀ ਕੋਸ਼ਿਸ਼ ਕੀਤੀ। ਇਹ ਵੀ ਜਾਣਕਾਰੀ ਹੈ ਕਿ YouTube ਤੋਂ ਆਨਲਾਈਨ ਸਾਰਾ ਸਮਾਨ ਦੇਖ ਕੇ ਮੰਗਵਾਇਆ ਗਿਆ ਅਤੇ ਇਸ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਪੁਲਿਸ ਹੁਣ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਪੁੱਛਗਿੱਛ ਕਰੇਗੀ। ਪੁਲਿਸ ਲਾਈਨ ਵਿੱਚ ਐਸਪੀ ਡਾਕਟਰ ਗੁਰਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਤਿਬੜੀ ਕੈਂਟ ਗੁਰਦਾਸਪੁਰ 14 ਦੇ ਵਿੱਚ ਰੈਜੀਮੈਂਟ ਦੇ ਵਿੱਚ ਤਾਇਨਾਤ ਇੱਕ ਫੌਜ ਦੇ ਹਵਲਦਾਰ ਪ੍ਰਵੀਨ ਕੁਮਾਰ ਆਪਣੇ ਦੋ ਸਾਥੀਆਂ ਹੀਰਾ ਮਸੀਹ ਤਿਬੜੀ ਕੈਂਟ ਵਿੱਚ ਜੋ ਪ੍ਰਾਈਵੇਟ ਕੰਮ ਕਰਦਾ ਤੇ ਇਸ ਤੋਂ ਆਰਮੀ ਕੈਂਟ ਵਿੱਚ ਜਾਣ ਦੇ ਲਈ ਇਹਨਾਂ ਦੇ ਕੋਲੇ ਜੋ ਕਾਰਡ ਵੀ ਜਾਰੀ ਹੋਇਆ। ਤਾਂ ਇਹਨਾਂ ਦੇ ਉੱਤੇ ਦੋਸ਼ ਹੈ ਕਿ ਇਹਨਾਂ ਨੇ SBI ਦਾ ATM 6 ਜਨਵਰੀ ਨੂੰ ਗੈਸ ਕਟਰ ਦੇ ਨਾਲ ਕੱਟਣ ਦੀ ਕੋਸ਼ਿਸ਼ ਕੀਤੀ, ਜਦੋਂ ਕਿ 7 ਜਨਵਰੀ ਦੀ ਰਾਤ ਨੂੰ ਹੀ ਦੀਨਾਨਗਰ ਦੇ ਪਿੰਡ ਪਟੋਇਆ ਵਿੱਚ ਵੀ PNB ਦਾ ATM ਤੋੜਨ ਦੀ ਕੋਸ਼ਿਸ਼ ਕੀਤੀ। ਖੈਰ, ਪੁਲਿਸ ਦੇ ਮੁਤਾਬਿਕ ਮੁਲਜ਼ਮਾਂ ਤੋਂ ਗੈਸ ਸਿਲੰਡਰ, ਕਟਰ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ।
ਜੀ, ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਡਿਸਟ੍ਰਿਕਟ ਗੁਰਦਾਸਪੁਰ ਦੇ ਅੰਡਰ ਬਟਾਲਾ ਜ਼ਿਲ੍ਹਾ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਦੋ ਅਟੈਂਪਟਸ ਹੋਈਆਂ ਸੀਗੀਆਂ SBI bank ਦੀ ATM ਦੇ ਉੱਤੇ ਤੇ PNB bank ਦੇ ATM ਦੇ ਉੱਤੇ। ਇਹ ਰਾਤ ਨੂੰ ਜਿਹੜਾ ਸਾਡੇ 6 ਤਰੀਕ ਦੀ ਰਾਤ ਨੂੰ ਡੇਰੀਵਾਲ ਅੱਡੇ ਦੇ ਉੱਤੇ PS Sekhwan ਦੇ ਵਿੱਚ ਇਹਨਾਂ ਨੇ SBI ਦਾ ਇੱਕ ATM ਸੀਗਾ, ਉਹਨੂੰ ਸ਼ਟਰ ਤੋੜ ਕੇ ਗੈਸ ਕਟਰ ਦੇ ਨਾਲ ATM ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ। ਉਹਦੇ ਵਿੱਚ ਅਸੀਂ ਪਰਚਾ ਦਰਜ ਕੀਤਾ ਸੀਗਾ FIR number 2 6/1/2025 ਨੂੰ ਅੰਡਰ ਸੈਕਸ਼ਨ 331(4), 305, 324(4), 62 BNS PS Sekhwan. And ਇਸ ਤੋਂ 2 ਦਿਨ ਬਾਅਦ ਹੀ ਇੱਕ ਹੋਰ ਅਟੈਂਪਟ ਹੋਈ PS Dinanagar ਦੇ ਵਿੱਚ, ਅੱਡਾ ਇਹ ਹੈਗਾ ਬਟੋਆ, ਜਿਹਦੇ ਵਿੱਚ PNB bank ਦਾ ATM ਸੀਗਾ। ਉੱਥੇ ਵੀ ਉਹਨਾਂ ਨੇ ਸਿਮਿਲਰ ਅਟੈਂਪਟ ਕੀਤੀ, ਗੈਸ ਕਟਰ ਦੇ ਨਾਲ ਪਹਿਲਾਂ ਸ਼ਟਰ ਤੋੜਿਆ ਤੇ ਉਸ ਤੋਂ ਬਾਅਦ ATM ਨੂੰ ਤੋੜ ਕੇ ਉਹਦੇ ਵਿੱਚੋਂ ਜਿਹੜੀ ਲੂਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਤੇ ਇਹਨੂੰ ਬੜੇ ਹੀ ਸੰਜੀਦਗੀ ਨਾਲ ਦੇਖਦੇ ਹੋਏ ਮਾਣਯੋਗ SSP Batala Suhel Mir ਜੀ IPS, ਉਹਨਾਂ ਨੇ DSP city ਤੇ DSP D Ripu Tapan ਜੀ, ਉਹਨਾਂ ਦੇ ਅੰਡਰ ਜਿਹੜੀਆਂ ਟੀਮਸ ਦਾ ਗਠਨ ਕੀਤਾ। SHO Sekhwan ਅਤੇ ਇੰਚਾਰਜ CIA Sukhraj Singh, ਇਹਨਾਂ ਨੇ ਇਸ ਟੀਮਸ ਨੂੰ ਹੀ ਹੈੱਡ ਕੀਤਾ ਤੇ ਅਸੀਂ ਇਹ ਜਿਹੜੇ ਦੋ ਇਨਸੀਡੈਂਟ ਸੀਗੇ, ਇਹਨਾਂ ਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ। 4 ਦਿਨਾਂ ਦੇ ਅੰਦਰ ਅੰਦਰ ਹੀ ਅਸੀਂ ਇਹਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਨੇ ਅਰੈਸਟ ਕੀਤੇ ਗਏ ਨੇ। ਇਹ ਤਿੰਨ ਦੋਸ਼ੀ ਜਿਹੜੇ ਨੇ, ਇਹਨਾਂ ਦਾ ਨਾਮ ਹੈ ਹੀਰਾ ਮਸੀਹ ਪੁੱਤਰ ਜੋਰਾ ਮਸੀਹ, ਗੋਲਡੀ ਪੁੱਤਰ ਰੂਪਲਾਲ, ਜਿਹੜੇ ਕਿ ਸੋਰੀਆ ਬਾਂਗਰ PS Kahnuwan ਦੇ ਰਹਿਣ ਵਾਲੇ ਨੇ, ਤੇ ਇਹਨਾਂ ਦੇ ਨਾਲ ਇੱਕ ਜਿਹੜਾ ਦੋਸ਼ੀ ਹੈ ਉਹ ਫੌਜ ਵਿੱਚ ਕੰਮ ਕਰਦਾ ਹੈ, ਹੌਲਦਾਰ ਪ੍ਰਵੀਨ ਕੁਮਾਰ ਪੁੱਤਰ ਸੂਬ ਕਰਮ, ਵਾਸੀ ਗਰੋਟਾ, ਤਹਿਸੀਲ ਪਾਲਵਲ, ਜ਼ਿਲ੍ਹਾ ਹੋਡਲ, ਹਰਿਆਣੇ ਦਾ, ਜੋ ਕਿ ਇੱਥੇ ਪੋਸਟਡ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ। ਸੋ ਇਹ ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜਾ ਗੈਸ ਕਟਰ ਹੈ, ਸਿਲੰਡਰ ਹੈ, ਉਹ ਵੀ ਰਿਕਵਰ ਕੀਤਾ ਗਿਆ, ਨਾਲ ਮੋਟਰਸਾਈਕਲ ਜਿਹੜਾ ਉਹ ਵੀ ਰਿਕਵਰ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਅੱਗੇ ਤਫਤੀਸ਼ ਨੂੰ ਵਧਾਇਆ ਜਾਏਗਾ।
ਸਰ, ਇਹਨਾਂ ਦਾ ਕਨੈਕਸ਼ਨ ਕਿਸ ਤਰ੍ਹਾਂ ਬਣਿਆ ਤੇ ਕਿਸੇ ਨਾਲ?
ਜਿਹੜਾ ਇਹ ਫੌਜੀ ਹੈ, ਇਹ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਦੋਸ਼ੀ ਹੈ ਹੀਰਾ ਮਸੀਹ, ਇਹ ਵੀ ਉਹਦੇ ਵਿੱਚ ਤਿਬੜੀ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀਗਾ, ਐਜ਼ ਅ ਉੱਥੇ ਭਾਂਡੇ ਮਾਂਜਣ ਦੀ ਜੋ ਇਹਦੀ ਡਿਊਟੀ ਸੀਗੀ ਤੇ ਇਹਦੇ ਕੋਲ ਗੇਟ ਪਾਸ ਵੀ ਸੀਗਾ ਕੈਂਟ ਦਾ। ਇਹ ਉਸੇ ਜਿਹੜਾ ਵਿਸਿਨਿਟੀ ਦੇ ਵਿੱਚ, ਸੇਮ ਵਿਸਿਨਿਟੀ ਦੇ ਹੋਣ ਦੇ ਵਿੱਚ ਇਹਨਾਂ ਦਾ ਤਾਲਮੇਲ ਹੋਇਆ ਤੇ ਇਹਨਾਂ ਨੇ ਇਹ ਪਲਾਨ ਬਣਾਇਆ।
ਸਰ, ਜਿਹੜੇ ਕਟਰ ਜਾਂ ਇਹਨਾਂ ਕੋਲ ਸਪਰੇਅ ਸੀ, ਇਹ ਕਿਸ ਲੈਵਲ ਦੇ ਜਾਂ ਕਿਸ ਕੈਟਾਗਰੀ ਦੇ?
ਜੀ, ਇੱਥੇ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਮਜੀਦ ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ATM ਤੋੜਨ ਦੀ ਜਿਹੜੀ ਟ੍ਰੇਨਿੰਗ ਹੈ, ਇਹ YouTube ਤੋਂ ਹਾਸਲ ਕੀਤੀ ਤੇ ਇਹਨਾਂ ਨੇ ਜਿਹੜੇ ਇਹ ਇਕਵਿਪਮੈਂਟ ਹੈ, ਇਹ ਵੀ ਆਨਲਾਈਨ ਮੰਗਾਏ ਹੈ। ਬਾਕੀ ਇਹਨਾਂ ਦੀ ਕਿਸ ਲੈਵਲ ਦੀ ਟ੍ਰੇਨਿੰਗ ਹੋਈ ਆ, ਇਹਨਾਂ ਨੇ ਕਿਸ ਲੈਵਲ ਤੇ ਉਹਨਾਂ ਨੂੰ ਪਹਿਲਾਂ ਟੈਸਟ ਕੀਤਾ, ਇਹ ਸਾਰੀ ਹੁਣ ਅਸੀਂ ਤਫਤੀਸ਼ ਦੇ ਵਿੱਚ ਸਾਹਮਣੇ ਲਿਆਵਾਂਗੇ।
ਜਿਹੜਾ ਆਰਮੀ ਪਰਸਨ ਆ, ਇਹ ਤਿਬੜੀ ਕੈਂਪ 'ਚ ਜੌਬ ਕਰਦਾ, ਉਹ ਕਿੰਨਾ ਕੁ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ ਇਹਨੂੰ ਅਰੈਸਟ ਕਰਨ 'ਚ ਜਾਂ ਇਹਨੂੰ ਟਰੇਸ ਕਰਨ 'ਚ?
ਜੀ। ਜੀ, ਮੁਸ਼ੱਕਤ ਤੇ ਨਹੀਂ ਵਰਡ ਅਸੀਂ ਯੂਜ਼ ਕਰਾਂਗੇ, ਬਟ ਇੱਕ ਸਟੈਂਡਰਡ ਜਿਹੜਾ ਆਪਰੇਟਿੰਗ ਪ੍ਰੋਸੀਜਰ ਸੀਗਾ, ਜਦੋਂ ਸਾਡਾ ਇਹ ਬੰਦਾ, ਅਸੀਂ ਪਹਿਲਾਂ ਦੋ ਬੰਦੇ ਅਰੈਸਟ ਕੀਤੇ, ਉਹਨਾਂ ਨੇ ਦੱਸਿਆ ਕਿ ਸਾਡਾ ਤੀਜਾ ਸਾਥੀ ਜਿਹੜਾ ਉਹ ਫੌਜ ਦੇ ਵਿੱਚ ਤਿਬੜੀ ਕੈਂਟ ਵਿੱਚ ਪੋਸਟਡ ਹੈ। ਸੋ ਅਸੀਂ ਆਰਮੀ ਦੇ ਜਿਹੜੇ ਸੀਨੀਅਰ ਅਫੀਸ਼ੀਅਲਸ ਨੇ, ਰਾਹੀਂ SSP ਸਾਹਿਬ, ਉਹਨਾਂ ਨਾਲ ਤਾਲਮੇਲ ਕੀਤਾ ਤੇ ਉਹਨਾਂ ਨੂੰ ਪ੍ਰੋਸੀਜਰ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਉਹਦਾ ਵਾਰੰਟ ਜਿਹੜਾ ਹਾਸਲ ਕਰਦੇ ਹੋਏ ਉਹਨੂੰ ਉਹਨਾਂ ਨੇ ਸਾਨੂੰ ਇਹ ਹੈਂਡਓਵਰ ਕੀਤਾ। ਸੋ ਮੁਸ਼ੱਕਤ ਨਹੀਂ, ਬਟ ਇੱਕ ਪ੍ਰੋਸੀਜਰ ਜਿਹੜਾ ਉਹ ਲੀਗਲੀ ਸਾਰਾ ਫੋਲੋ ਕੀਤਾ ਗਿਆ।
ਫੈਮਿਲੀ ਬੈਕਗ੍ਰਾਉਂਡ 'ਚ ਕਿਵੇਂ ਜੀ ਫੈਮਿਲੀ ਬੈਕਗ੍ਰਾਉਂਡ?
ਹਾਂਜੀ, ਫੈਮਿਲੀ ਬੈਕਗ੍ਰਾਉਂਡ ਜੀ ਗਰੀਬ ਘਰ ਦੇ ਨੇ। ਇਹ ਇਹਨਾਂ ਨੇ ਇਹੀ ਆਪਣਾ ਜਿਹੜਾ ਇਨੀਸ਼ੀਅਲ, ਹਰ ਕੋਈ ਜਿਹੜਾ ਦੋਸ਼ੀ ਹੈ, ਇਹ ਜਦੋਂ ਵੀ ਕੋਈ ਅਪਰਾਧ ਕਰਦਾ ਹੈ ਤੇ ਪ੍ਰਾਇਮਰੀਲੀ ਆ ਕੇ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇੱਕੋ ਹੀ ਜਵਾਬ ਹੁੰਦਾ ਹੈ ਜੀ ਗਰੀਬ ਘਰ ਦੇ ਆ ਤੇ ਇਸ ਕਰਕੇ ਅਸੀਂ ਇਹ ਜੁਰਮ ਕਰ ਲਿਆ। ਬਟ ਇਹਨਾਂ ਦੀ ਜਿਹੜੀ ਹੁਣ ਫੈਮਿਲੀ ਬੈਕਗ੍ਰਾਉਂਡ ਆ, ਪੂਰੀ ਚੈੱਕ ਕੀਤੀ ਜਾਏਗੀ ਤੇ ਇਹਨਾਂ ਨੇ ਇਹ ਜਿਹੜਾ ਵਾਰਦਾਤਾਂ ਨੇ, ਇਹ ਦੋ ਵਾਰਦਾਤਾਂ ਤੇ ਇਹਨਾਂ ਨੇ ਕਰ ਦਿੱਤੀਆਂ ਸੀਗੀਆਂ ਤੇ ਦੋਨੋਂ ਵਾਰਦਾਤਾਂ ਦੇ ਵਿੱਚ ਅਟੈਂਪਟ ਹੋਈ ਸੀਗੀ। ਸੋ ਇਨੀਸ਼ੀਅਲੀ ਇਹਨਾਂ ਨੇ ਇਹੀ ਦੱਸਿਆ ਕਿ ਧੁੰਦ ਦੇ ਦਿਨਾਂ ਦਾ ਫਾਇਦਾ, ਕਿਉਂਕਿ ਠੰਡ ਲੇਟ ਪੈ ਰਹੀ ਹੈ, ਧੁੰਦ ਦੇ ਦਿਨ ਹੁਣ ਸਟਾਰਟ ਹੋਏ ਨੇ, ਸੋ ਇਹਨਾਂ ਦਾ ਇੱਕ ਟਾਰਗੇਟ ਸੀਗਾ ਕਿ ਹੋਰ ਵੀ ਜਿਹੜੀਆਂ ATMs ਨੇ ਜਾਂ ਬੈਂਕਸ ਨੇ, ਇਹਨਾਂ ਨੂੰ ਲੁੱਟਿਆ ਜਾਵੇ।
ਜੇਕਰ ਨੁਕਸਾਨ ਹੁੰਦਾ ਦੋਨਾਂ ATM ਦਾ, ਕਿੱਡਾ ਵੱਡਾ ਨੁਕਸਾਨ ਹੋ ਸਕਦਾ?
ਜੀ, ਇਹ ਅਸੀਂ ਪਾਰਟਿਕੂਲਰਲੀ ਤੁਹਾਨੂੰ ਕੋਈ ਫਿਗਰ ਮੈਂ ਆਊਟ ਆਫ ਸੀਕ੍ਰੇਸੀ ਜਾਂ ਆਊਟ ਆਫ ਇਨਵੈਸਟੀਗੇਸ਼ਨ ਅਸੀਂ ਤੁਹਾਨੂੰ ਪਾਰਟਿਕੂਲਰ ਅਮਾਉਂਟ ਨਹੀਂ ਦੱਸ ਸਕਦੇ ਕਿ ਕਿੰਨੀ ਅਮਾਉਂਟ ਦਾ ਉੱਥੇ ਨੁਕਸਾਨ ਹੋ ਸਕਦਾ, ਬਟ ਹਾਂ, ਜੇਕਰ ਇਹ ਕਾਮਯਾਬ ਹੋ ਜਾਂਦੇ ਤੇ ਸਰਕਾਰ ਨੂੰ ਜਾਂ ਜਿਹੜੇ ਸਾਡੇ ਬੈਂਕਸ ਨੇ ਜਾਂ ਜਿਹੜੇ ਸਾਡੇ ਟੈਕਸ ਪੇਅਰ ਪਬਲਿਕ ਨੇ, ਉਹਨਾਂ ਨੂੰ ਕਾਫੀ ਨੁਕਸਾਨ ਹੁੰਦਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਕੋਈ?
ਜੀ, ਅਸੀਂ ਇਹਨਾਂ ਦੇ ਜਿਹੜੇ ਫੌਜੀ ਹੈ, ਜਿਹੜਾ ਆਪਣਾ ਪ੍ਰਵੀਨ ਕੁਮਾਰ ਹੈ, ਉਹਦੇ ਮਜੀਦ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਇਹਦੇ ਪਿੰਡ ਜਿਹੜਾ ਹਰਿਆਣਾ, ਉੱਥੇ ਵੀ ਇਹਦਾ ਲੜਾਈ ਝਗੜੇ ਦਾ ਕੋਈ ਮਸਲਾ ਹੈ ਤੇ ਇਹ ਸਿਲੀਗੁੜੀ ਇਸ ਤੋਂ ਪਹਿਲਾਂ ਸਿੱਕਮ ਪੋਸਟਡ ਸੀਗਾ ਤੇ ਉੱਥੇ ਵੀ ਕੋਈ ਲੜਾਈ ਝਗੜੇ ਦਾ ਮਸਲਾ ਹੈ। ਬਟ ਅਸੀਂ ਇਹ ਸਾਰਾ, ਕਿਉਂਕਿ ਅੱਜ ਹੀ ਇਹਨੂੰ ਰਾਤੀ ਇਹਨਾਂ ਨੇ ਸਾਨੂੰ ਹੈਂਡਓਵਰ ਕੀਤਾ ਹੈ ਤੇ ਹੁਣ ਅੱਜ ਅਸੀਂ ਇਹਦਾ ਰਿਮਾਂਡ ਲੈ ਕੇ ਪ੍ਰੋਪਰ ਇਹਦੀ ਇਨਵੈਸਟੀਗੇਸ਼ਨ ਕਰਾਂਗੇ।
ਜਿਹੜੇ ਦੂਸਰੇ ਦੋ, ਉਹਨਾਂ ਦੀ ਵੀ ਕੋਈ ਬੈਕਗ੍ਰਾਉਂਡ ਪਹਿਲਾਂ?
ਸਰ ਜਿਹੜਾ
ਹਜੇ ਤੱਕ ਨਹੀਂ ਆਈ, ਬਟ ਅਸੀਂ ਵੈਰੀਫਾਈ ਕਰ ਰਹੇ ਹਾਂ।
ਫੌਜੀ ਹੈ ਜੀ ਤੇ ਆਪਣਾ ਹੀ ਇਹਦਾ ਹੀਰੇ ਮਸੀਹ ਨਾਲ ਦਾ ਕਿਸ ਤਰ੍ਹਾਂ ਕੰਟੈਕਟ ਹੋਇਆ?
ਜੀ, ਮੈਂ ਦੱਸਿਆ ਜੀ, ਉਹ ਇਹ ਉੱਥੇ ਪੋਸਟਡ ਸੀਗਾ ਤੇ ਇਹ ਉੱਥੇ ਪ੍ਰਾਈਵੇਟ ਤੌਰ ਤੇ ਕੰਮਕਾਜ ਕਰਦਾ ਸੀਗਾ। ਸੋ ਇਹ ਕੈਂਟ ਦੇ ਅੰਦਰ ਹੀ ਇਹਨਾਂ ਦਾ ਤਾਲਮੇਲ ਹੋਇਆ, ਇੱਕ ਦੂਜੇ ਨੂੰ ਜਾਣੇ ਨੇ। ਤੇ ਜਿਹੜਾ ਤੀਜਾ ਦੋਸ਼ੀ ਹੈ ਗੋਲਡੀ, ਇਹ ਹੀਰੇ ਮਸੀਹ ਦਾ ਜਾਣਕਾਰ ਸੀਗਾ। ਸੋ ਇੱਕ ਕੈਂਟ ਵਿੱਚ ਪੋਸਟਡ, ਇੱਕ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰ ਰਿਹਾ ਤੇ ਤੀਜਾ ਜਿਹੜਾ ਹੈਗਾ ਦੂਸਰੇ ਦੋਸ਼ੀ ਦਾ ਜਿਹੜਾ ਸਾਥੀ ਸੀਗਾ। ਸੋ ਇਸ ਕਰਕੇ ਇਹ ਤਿੰਨਾਂ ਦਾ ਜਿਹੜਾ ਹੈਗਾ ਤਾਲਮੇਲ ਆਪਸ ਵਿੱਚ ਹੋ ਗਿਆ।
ਸਰ, ਕਿਤੇ ਬਾਰਡਰ ਤੇ ਤੈਨਾਤ ਨਹੀਂ ਰਿਹਾ ਹੌਲਦਾਰ?
ਜੀ, ਹਜੇ ਅਸੀਂ ਇਹਦਾ ਪੂਰਾ ਜਿਹੜਾ ਟੈਨਿਓਰ 2011 ਦਾ ਭਰਤੀ ਹੈ, ਜੋ ਇਹਨੇ ਇਨੀਸ਼ੀਅਲੀ ਦੱਸਿਆ, ਇਹਦਾ ਹੁਣ ਕਿੱਥੇ ਕਿੱਥੇ ਪੋਸਟਡ ਰਿਹਾ, ਕੀ ਕੀ ਇਹਦੇ ਐਨਸੀ ਰਹੇ ਨੇ, ਪਿਛਲੀ ਪੋਸਟਿੰਗਸ ਕਿੱਥੇ ਰਹੀਆਂ ਨੇ, ਕੀ ਇਹਦਾ ਰਿਕਾਰਡ ਰਿਹਾ, ਉਹ ਸਾਰਾ ਅਸੀਂ ਚੈੱਕ ਕਰਾਵਾਂਗੇ।
ਗੈਸ ਕਟਰ ਸਰ ਬਾਈਕ ਤੇ ਲੈ ਕੇ ਜਾਂਦੇ ਸੀ ਜਾਂ ਗੱਡੀ ਗੁੱਡੀ ਸੀ?
ਨਹੀਂ, ਬਾਈਕ ਦੇ ਉੱਤੇ। ਇਹ ਇਨਸੀਡੈਂਟ ਜਿਹੜਾ ਇਹਨਾਂ ਨੇ ਤਿੰਨਾਂ ਨੇ ਬਾਈਕ ਦੇ ਉੱਤੇ ਇਹਨੂੰ ਕੀਤਾ।
ਤਾਂ ਅਗਲੀ ਖਬਰ ਅਬੋਹਰ ਤੋਂ ਹੈ, ਜਿੱਥੇ ਅਬੋਹਰ ਗੰਗਾ ਨਗਰ ਰੋਡ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ। ਇੱਥੇ ਇੱਕ ਟਰਾਲੇ ਨੇ ਬਲਦ ਗੱਡੀ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਇੱਕ ਬਲਦ ਦੀ ਮੌਤ ਹੋ ਗਈ। ਤਾਂ ਇਹ ਭਿਆਨਕ ਤਸਵੀਰਾਂ ਅਬੋਹਰ ਦੀਆਂ ਨੇ। ਅਬੋਹਰ ਤੋਂ ਗੰਗਾ ਨਗਰ ਰੋਡ ਉੱਤੇ ਇੱਕ ਹਾਦਸਾ ਵਾਪਰਿਆ, ਜਿੱਥੇ ਘੋੜਾ ਟਰਾਲਾ ਲੱਕੜਾਂ ਨਾਲ ਭਰੀ ਹੋਈ ਬਲਦ ਗੱਡੀ ਨਾਲ ਟਕਰਾ ਗਿਆ। ਮੌਕੇ ਤੇ ਇੱਕ ਬਲਦ ਦੀ ਮੌਤ ਹੋ ਗਈ। ਕਿਸਾਨ ਸੁਖਜਿੰਦਰ ਸਿੰਘ ਰਾਜਨ ਨੇ ਆਲਮਗੜ੍ਹ ਚੌਂਕ ਤੇ ਹੋਏ ਹਾਦਸੇ ਨੂੰ ਲੈ ਕੇ ਸ਼ੋਕ ਪ੍ਰਗਟ ਕੀਤਾ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਧੁੰਦ ਦੇ ਸਮੇਂ ਵਾਹਨ ਹੌਲੀ ਚਲਾਏ ਜਾਣ ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਅਜਿਹਾ ਹਾਦਸਾ ਨਾ ਹੋਵੇ।
ਇੰਦਰ ਸਿੰਘ ਰਾਜਨ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਅਬੋਹਰ। ਅੱਜ ਗੰਗਾਨਗਰ ਤੋਂ ਜਿਹੜੀ ਰੋਡ ਜਾਂਦੀ ਹੈ ਆਲਮਗੜ੍ਹ ਨੂੰ, ਇਸ ਚੌਂਕ ਤੇ ਅੱਜ ਐਕਸੀਡੈਂਟ ਹੋਇਆ ਹੈ ਵੱਡੇ ਘੋੜੇ ਨਾਲ ਤੇ ਬੈਲ ਗੱਡੀ ਸੀ, ਉਹਦੇ 'ਚ ਬਲਦ ਮਰ ਗਿਆ ਤੇ ਉੱਤੇ ਜਿਹੜੇ ਜ਼ਿਮੀਂਦਾਰ ਕਿਸਾਨ ਬੈਠੇ ਜਾਂ ਉਹਨਾਂ ਦੇ ਜਵਾਕ ਬੈਠੇ ਸੀ, ਉਹਨਾਂ ਦਾ ਬਚਾਅ ਹੋ ਗਿਆ ਤੇ ਬਲਦ ਮੌਕੇ ਤੇ ਮਰ ਗਿਆ। ਮੈਂ ਅਪੀਲ ਕਰਾਂਗਾ ਸਾਰੇ ਕਿਸਾਨ ਭਰਾਵਾਂ ਨੂੰ ਤੇ ਆਮ ਲੋਕਾਂ ਨੂੰ ਵੀ ਧੁੰਦ 'ਚ ਧਿਆਨ ਰੱਖੋ, ਜਿਹੜੀਆਂ ਇਹੋ ਜਿਹੀਆਂ ਘਟਨਾ ਤੋਂ ਬਚਿਆ ਜਾ ਸਕੇ ਤੇ ਜਿਹੜਾ ਬਲਦ ਮਾਰਿਆ ਗਿਆ ਉਹਦਾ ਅਫਸੋਸ ਹੈ।
ਤਾਂ ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਗਲੀ ਖਬਰ ਬਾਬਾ ਬਕਾਲਾ ਸਾਹਿਬ ਤੋਂ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੱਦੇਨਜ਼ਰ ਵਿਸ਼ਾਲ ਨਗਰ ਕੀਰਤਨ ਆਯੋਜਿਤ ਕੀਤੇ ਗਏ। ਇਸ ਮੌਕੇ ਨਗਰ ਕੀਰਤਨ ਜਦੋਂ ਇਤਿਹਾਸਕ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਹੁੰਚਿਆ ਤਾਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਤਾਂ ਤਸਵੀਰਾਂ ਬਾਬਾ ਬਕਾਲਾ ਸਾਹਿਬ ਦੀਆਂ ਨੇ। ਇਹ ਨਗਰ ਕੀਰਤਨ ਪਿੰਡ ਕਾਲੇਕੇ ਦੇ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਇਆ। ਹਲਕਾ ਬਾਬਾ ਬਕਾਲਾ ਸਾਹਿਬ ਦੇ ਕਰੀਬ ਇੱਕ ਦਰਜਨ ਪਿੰਡਾਂ ਤੋਂ ਹੁੰਦੇ ਹੋਏ ਵਾਪਸ ਗੁਰਦੁਆਰਾ ਸਾਹਿਬ ਪਹੁੰਚ ਕੇ ਨਗਰ ਕੀਰਤਨ ਦੀ ਸਮਾਪਤੀ ਕੀਤੀ ਗਈ। ਇਤਿਹਾਸਕ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਵਿਖੇ ਪੁੱਜਣ ਤੇ ਸੰਗਤਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜ ਪਿਆਰਿਆਂ ਨੂੰ ਸਿਰਪਾਓ ਵੀ ਭੇਟ ਕੀਤੇ ਗਏ। ਦਰਜਨਾਂ ਵਾਹਨਾਂ ਤੇ ਸੈਂਕੜਿਆਂ ਦੀ ਤਾਦਾਦ ਵਿੱਚ ਸੰਗਤਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਵੀ ਸੰਗਤਾਂ ਦਾ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਸਤਿਗੁਰੂ, ਤਿਨਾਂ ਦੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕਾਲੇ ਕੇ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਪਾਤਸ਼ਾਹੀ ਨੌਵੀਂ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਸਜਾਇਆ ਜਾਂਦਾ ਹੈ, ਜੋ ਕਿ ਨਗਰ ਕਾਲੇ ਕੇ ਤੋਂ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਤੋਂ ਚੱਲ ਕੇ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਸ੍ਰੀ ਬਾਬਾ ਬਕਾਲਾ ਸਾਹਿਬ ਪਹੁੰਚਿਆ, ਜਿਨ੍ਹਾਂ ਵਿੱਚ ਨਗਰ ਕਾਲੇ ਕੇ ਤੋਂ ਚੱਲ ਕੇ ਰਮਾਣਾ ਚੱਕ, ਧੂਲਕਾ, ਬਟਾਰੀ ਸਟੇਸ਼ਨ, ਬਟਾਰੀ ਪਿੰਡ, ਫਤੂਵਾਲ, ਕਲੇਰ ਘੁਮਾਣ, ਧਿਆਨਪੁਰ ਅਤੇ ਬਾਬਾ ਬਕਾਲਾ ਨੌਵੀਂ ਪਾਤਸ਼ਾਹੀ ਨੌਵੀਂ ਦੇ ਸਥਾਨ ਤੇ ਨਗਰ ਕੀਰਤਨ ਪਹੁੰਚਿਆ ਹੈ। ਗੁਰੂ ਸਾਹਿਬ ਵਿਸ਼ਰਾਮ ਕਰ ਰਹੇ ਨੇ, ਸਿੱਖ ਸੰਗਤਾਂ ਜਲ ਪਾਣੀ ਛਕ ਰਹੀਆਂ ਨੇ। ਇੱਥੋਂ ਦੇ ਮੈਨੇਜਰ ਸਰਦਾਰ ਗੁਰਪ੍ਰੀਤ ਸਿੰਘ ਮੱਲੇਵਾਲ, ਜਿਨ੍ਹਾਂ ਨੇ ਪੰਜਾਂ ਪਿਆਰਿਆਂ ਸਰਪਾਉ ਦੇ ਕੇ ਸਨਮਾਨਿਤ ਕੀਤਾ ਹੈ ਅਤੇ ਸਿੱਖ ਸੰਗਤਾਂ ਵਾਸਤੇ ਜਲ ਪਾਣੀ ਪ੍ਰਸ਼ਾਦੇ ਪਾਣੀ ਦੀ ਸੇਵਾ ਕਰ ਰਹੀ ਹੈ। ਹੁਣ ਇੱਥੋਂ ਚੱਲ ਕੇ ਨਗਰ ਕੀਰਤਨ ਫੇਰ ਪਿੰਡਾਂ ਤੋਂ ਹੁੰਦਾ ਹੋਇਆ ਬਾਬਾ ਬਕਾਲਾ ਸਾਹਿਬ ਤੋਂ ਚੱਲ ਕੇ ਨਗਰ ਵੱਡਾ ਵਡਾਲਾ, ਛੋਟਾ ਵਡਾਲਾ, ਸੁਧਾਰ ਅਤੇ ਸ਼ਾਮ ਨੂੰ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਨਗਰ ਕਾਲੇ ਕੇ ਵਿਖੇ ਸਮਾਪਤੀ ਹੋਵੇਗੀ। ਸਰਬੱਤ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਨੇ। ਸਰਬੱਤ ਸੰਗਤਾਂ ਦਾ ਹਾਰਦਿਕ ਤੌਰ ਤੇ ਦਾਸ ਵੱਲੋਂ ਧੰਨਵਾਦ ਹੈ, ਆਈਆਂ ਸੰਗਤਾਂ ਦਾ ਧੰਨਵਾਦ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਨੇ ਸਾਡੇ ਵਾਸਤੇ ਸਾਰਾ ਸਰਬੰਸ ਵਾਰ ਕੇ ਸਾਨੂੰ ਸਰਦਾਰੀਆਂ ਬਖਸ਼ਿਸ਼ ਕੀਤੀਆਂ। ਅਸੀਂ ਉਹਨਾਂ ਦਾ ਅੱਜ ਨਗਰ ਕੀਰਤਨ ਬੜੇ ਉਤਸ਼ਾਹ ਦੇ ਨਾਲ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਗੁਰਦੁਆਰਾ ਸਾਹਿਬ ਚੋਲਾ ਸਾਹਿਬ ਕਾਲੇ ਕੇ ਪਿੰਡ ਤੋਂ ਜਿਹੜਾ ਨਗਰ ਕੀਰਤਨ ਹੈ, ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਹੇਠ ਇੱਥੇ ਪਹੁੰਚੇ ਹੈ। ਉਹ ਗੁਰਦੁਆਰਾ ਸਾਹਿਬ ਭਾਵੇਂ ਸਾਡੇ ਪ੍ਰਬੰਧ ਦੇ ਅਧੀਨ ਹੀ ਹੈ, ਪਰ ਉਸ ਗੁਰਦੁਆਰਾ ਸਾਹਿਬ ਦੀ ਜਿਹੜੀ ਕਾਰ ਸੇਵਾ, ਜਿਹੜਾ ਨਗਰ ਕੀਰਤਨ ਦਾ ਪ੍ਰਬੰਧ ਹੈ, ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੀ ਰਹਿਨਮਾਈ ਹੇਠ ਸੰਤ ਬਾਬਾ ਗੁਰਪ੍ਰੀਤ ਸਿੰਘ ਹੋਰਾਂ ਤੇ ਸਾਡੇ ਗੁਰਦੁਆਰਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਤੇ ਸਮੁੱਚੇ ਸਟਾਫ ਨੇ ਕੀਤਾ। ਉਹ ਨਗਰ ਕੀਰਤਨ ਦੇ ਵਿੱਚ ਉਸ ਇਲਾਕੇ ਦੇ, ਉਸ ਨਗਰ ਦੇ ਪੰਚ, ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ, ਹੋਰ ਮੋਹਤਬਾਰ ਸੱਜਣ ਜਿਹੜੇ ਇਸ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਨਗਰ ਕੀਰਤਨ ਦੇ ਸਮੇਤ ਪਹੁੰਚੇ ਨੇ। ਮੈਂ ਇਸ ਗੁਰੂ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਗੁਰੂ ਮਹਾਰਾਜ ਕਿਰਪਾ ਕਰਿਓ, ਸਾਡੀਆਂ ਇਹ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਿਓ, ਤਾਂ ਜੋ ਜਿਹੜੇ ਹੋਰ ਵੀ ਸਮਾਗਮ ਨੇ ਇਸੇ ਤਰ੍ਹਾਂ ਨਾਲ ਚੜ੍ਹਦੀ ਕਲਾ ਦੇ ਵਿੱਚ ਮਨਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੈਰ, ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਅਗਲੇ ਬੁਲੇਟਿਨ ਦੇ ਵਿੱਚ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਪਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।